ਗੱਲ ਤਾਂ ਤੇਰੀ ਬਿਲਕੁਲ ਠੀਕ ਆ ਮੇਵਾ ਸਿਆਂ, ਪਰ ਪੰਜਾਬੀ ਬਹੁਤਾ ਸਮਾਂ ਚੇਤੇ ਰੱਖਦੇ ਨਹੀਂ ਹੁੰਦੇ। ਉਹ ਚੇਤੇ ਰੱਖਣ ਜਾਂ ਨਾ ਰੱਖਣ, ਪਰ ਇਹ ਕਦੇ ਭੁੱਲਣਗੇ ਨਹੀਂ। ਯਾਨੀ ਕਿ ਪੰਜਾਬੀ ਭਾਵੇਂ ਭੁੱਲ ਜਾਣ, ਪਰ ਇਹ ਕਦੇ ਭੁੱਲਣਗੇ ਨਹੀਂ, ਯਾਨੀ ਕਿ ਗੋਰੇ ਕਦੇ ਭੁੱਲਣਗੇ ਨਹੀਂ, ਯਾਨੀ ਕਿ ਬ੍ਰਿਟਿਸ਼ ਸਾਮਰਾਜ ਕਦੇ ਭੁੱਲੂਗਾ ਨਹੀਂ। ਇਹ ਡਾਇਲੌਗ ਆ ਜਿਹੜਾ 1 ਮਈ ਨੂੰ ਰਿਲੀਜ਼ ਹੋਣ ਵਾਲੀ ਪੰਜਾਬੀ ਫਿਲਮ ਦਾ। ਇਹ ਡਾਇਲੌਗ ਗੁਰੂ ਨਾਨਕ ਜਹਾਜ਼ ਫਿਲਮ ਦਾ, ਜਿਹਦਾ ਟ੍ਰੇਲਰ 2 ਮਿੰਟ ਤੇ 50 ਸਕਿੰਟ ਦਾ ਰਿਲੀਜ਼ ਹੋ ਗਿਆ, ਜਿਹਦੇ ਥੱਲੇ ਜੇਕਰ ਆਪਾਂ ਟਿੱਪਣੀਆਂ ਦੇਖੀਏ, ਕਮੈਂਟ ਦੇਖੀਏ YouTube ਦੇ ਉੱਤੇ ਜਾ ਕੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਮੈਂਟ ਆ ਤੇ ਮੇਰਾ ਖਿਆਲ ਆ ਵੀ 2% ਇਹੋ ਜਿਹੇ ਹੋਣਗੇ ਜਿਹੜੇ ਕਿ ਨਾ ਪੱਖੀ ਹੋਣਗੇ। ਸਾਰਿਆਂ ਨੇ ਇਹ ਗੱਲ ਕਹੀ ਆ ਕਿ ਇਹ ਫਿਲਮ ਦੇਖਣ ਦਾ ਸਾਨੂੰ ਚਾਅ ਹੋਊਗਾ, ਇਹ ਫਿਲਮ ਅਸੀਂ ਦੇਖਣੀ ਆ। Tarsem Jassar ਦਾ ਪੰਜਾਬੀ ਗਾਇਕੀ ਦੇ ਵਿੱਚ ਚੰਗਾ ਨਾਂ ਤੇ Tarsem Jassar ਦੇ ਵੱਲੋਂ ਆਪਾਂ ਜਾਣਦੇ ਆ ਕਿ ਪਿਛਲੀ ਵਾਰ ਮਸਤਾਨੇ ਫਿਲਮ ਦੇ ਰਾਹੀਂ ਸੋਹਣਾ ਕਾਰੋਬਾਰ ਕੀਤਾ ਗਿਆ ਸੀ। ਪਰ ਜਿਹੜੀ ਗੁਰੂ ਨਾਨਕ ਜਹਾਜ਼ ਫਿਲਮ ਆਉਣੀ ਆ, ਇਹਦਾ 2 ਮਿੰਟ 50 ਸਕਿੰਟ ਦਾ ਭਾਵੇਂ ਟ੍ਰੇਲਰ ਆ, ਪਰ ਮੇਰਾ ਚਿੱਤ ਕਰਦਾ ਕਿ ਇਹਦੇ ਉੱਤੇ 7, 8, 10 ਮਿੰਟ ਵਿਚਾਰ ਸਾਂਝੇ ਕੀਤੇ ਜਾਣ। ਕਾਮਾਗਾਟਾ ਮਾਰੂ ਦੇ ਬਾਰੇ ਕਿੰਨੇ ਕੁ ਪੰਜਾਬੀਆਂ ਨੂੰ ਚੇਤੇ ਆ? ਜੇ ਤੁਸੀਂ ਨਾ ਸੁਣਿਆ ਕੱਲਾ ਕਾਮਾਗਾਟਾ ਮਾਰੂ, ਤਾਂ ਫਿਰ ਤੁਹਾਨੂੰ ਵਿਚਲੀਆਂ ਗੱਲਾਂ ਦਾ, ਵਿਚਲੀਆਂ ਪਰਤਾਂ ਦਾ ਕਿੰਨਾ ਕੁ ਚੇਤੇ ਆ? ਤੁਹਾਨੂੰ ਪਤਾ ਵੀ 376 ਯਾਤਰੀ ਸੀ ਇਹਦੇ ਵਿੱਚ, ਮੁਸਾਫਰ ਸੀ? ਤੁਹਾਨੂੰ ਪਤਾ ਇਸ ਗੱਲ ਦਾ ਕਿ 340 ਇਹਦੇ ਵਿੱਚ ਸਿੱਖ ਸੀ? ਤੁਹਾਨੂੰ ਇਸ ਗੱਲ ਦਾ ਪਤਾ ਕਿ ਇਹਦੇ ਵਿੱਚ 24 ਮੁਸਲਮਾਨ ਸੀ? ਤੁਹਾਨੂੰ ਪਤਾ ਇਸ ਗੱਲ ਦਾ ਕਿ ਇਹਦੇ ਵਿੱਚੋਂ 12 ਹਿੰਦੂ ਸੀ? ਤੁਹਾਨੂੰ ਪਤਾ ਇਸ ਗੱਲ ਦਾ ਕਿ 24 ਨੂੰ ਤਾਂ ਧਰਤੀ ਦੇ ਉੱਤੇ ਆਉਣ ਦੀ, ਕੈਨੇਡਾ ਦੇ ਵਿੱਚ ਆਉਣ ਦੀ ਇਜਾਜ਼ਤ ਮਿਲ ਗਈ ਸੀ, ਪਰ ਬਾਕੀਆਂ ਨੂੰ ਇਹ ਗੱਲ ਕਹੀ ਸੀ ਕਿ ਪਿੱਛੇ ਮੁੜ ਜਾਓ, ਤੁਸੀਂ ਇੱਥੇ ਆ ਨਹੀਂ ਸਕਦੇ, ਤੁਸੀਂ ਸਾਡੇ ਦੇਸ਼ ਦੇ ਵਿੱਚ ਵੜ ਨਹੀਂ ਸਕਦੇ। ਇਹ ਮੈਨੂੰ ਲੱਗਦਾ ਫਿਲਮ ਦਾ ਟ੍ਰੇਲਰ ਜਿਹੜਾ, ਉਹਦੇ ਵਿਚਲਾ ਡਾਇਲੌਗ ਆ ਜਿਹੜਾ ਕਿ ਮੇਵਾ ਸਿਆਂ ਪੰਜਾਬੀ ਚੇਤੇ ਰੱਖਦੇ ਨਹੀਂ ਹੁੰਦੇ, ਬਿਲਕੁਲ ਸਹੀ ਅੱਜ ਦੇ ਪ੍ਰਸੰਗ ਦੇ ਵਿੱਚ, ਕਿਉਂਕਿ ਪੰਜਾਬੀਆਂ ਨੇ ਇਹਨਾਂ ਗੱਲਾਂ ਨੂੰ ਚੇਤੇ ਰੱਖਿਆ ਹੀ ਨਹੀਂ। Tarsem Jassar ਇਸ ਫਿਲਮ ਦੇ ਵਿੱਚ ਮੇਵਾ ਸਿੰਘ ਲੋਪੋਕੇ ਬਣਿਆ। ਪੰਜਾਬੀਆਂ ਦੇ ਵਿੱਚੋਂ ਕਿੰਨੇ ਕੁ ਪੰਜਾਬੀ ਆ ਜਿਨ੍ਹਾਂ ਨੂੰ ਮੇਵਾ ਸਿੰਘ ਲੋਪੋਕੇ ਦੇ ਬਾਰੇ ਪਤਾ, ਬਾਬਾ ਗੁਰਦਿੱਤ ਸਿੰਘ ਦੇ ਬਾਰੇ ਪਤਾ, ਜਿਨ੍ਹਾਂ ਨੂੰ ਬੇਲਾ ਸਿੰਘ ਦੇ ਬਾਰੇ ਪਤਾ, ਜਿਨ੍ਹਾਂ ਨੂੰ ਭਾਗ ਸਿੰਘ ਦੇ ਬਾਰੇ ਪਤਾ? ਨਹੀਂ ਪਤਾ। ਪੰਜਾਬੀਆਂ ਨੂੰ ਚੇਤੇ ਰੀਲਾਂ ਵੇਖਣ ਦਾ, ਪੰਜਾਬੀਆਂ ਨੂੰ ਚੇਤਾ ਹੈ ਗਾਲਾਂ ਕੱਢਣ ਦਾ, ਪੰਜਾਬੀਆਂ ਨੂੰ ਚੇਤਾ ਹੈ ਊਟ ਪਟਾਂਗ ਟਿੱਪਣੀਆਂ ਕਰਨ ਦਾ, ਪੰਜਾਬੀਆਂ ਨੂੰ ਚੇਤਾ ਹੈ ਹਰ ਗੱਲ ਦੇ ਵਿੱਚ ਆਰ ਲਾਉਣ ਦਾ। ਪਰ ਪੰਜਾਬੀ ਅਸਲ ਗੱਲਾਂ ਨੂੰ ਭੁੱਲ ਗਏ ਕਿ ਇੱਕ ਮੇਵਾ ਸਿੰਘ ਲੋਪੋਕੇ ਵੀ ਸੀ, ਜਿਹਦੇ ਵੱਲੋਂ ਗਦਰ ਪਾਰਟੀ ਦਾ ਸਰਗਰਮ ਮੈਂਬਰ ਸੀ ਤੇ ਵੈਨਕੂਵਰ ਸ਼ਾਖਾ ਦਾ ਮੈਂਬਰ ਸੀ। ਉਹਦੇ ਵੱਲੋਂ ਜਿਸ ਤਰੀਕੇ ਦੇ ਨਾਲ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਲੜਾਈ ਲੜੀ ਗਈ ਤੇ ਜਿਸ ਤਰੀਕੇ ਦੇ ਨਾਲ ਫਾਂਸੀ ਦਿੱਤੀ ਗਈ, ਕਿਸੇ ਨੂੰ ਚੇਤਾ ਹੀ ਨਹੀਂ। ਮੇਰੇ ਕੋਲੇ ਕਾਫੀ ਵੇਰਵੇ, ਪਰ ਮੈਂ ਇਹ ਚਾਹੁੰਦਾ ਕਿ ਮਾੜੀ ਮੋਟੀ ਉਂਗਲਾਂ ਦੇ ਪੋਟਿਆਂ ਨੂੰ ਖੇਚਲ ਦੇ ਕੇ ਆਪਾਂ ਗੂਗਲ ਦੇ ਉੱਤੇ ਸਰਚ ਕਰੀਏ, ਆਪਾਂ ਕਾਮਾਗਾਟਾ ਮਾਰੂ ਦੇ ਬਾਰੇ ਵੀ ਪਤਾ ਕਰੀਏ ਵੀ ਉਹ ਸੀ ਕੀ, ਬਾਬਾ ਗੁਰਦਿੱਤ ਸਿੰਘ ਦਾ ਇਤਿਹਾਸ ਵੀ ਪੜ੍ਹ ਲਈਏ, ਭਾਈ ਮੇਵਾ ਸਿੰਘ ਲੋਪੋਕੇ ਦੇ ਬਾਰੇ ਵੀ ਪੜ੍ਹੀਏ। ਆਪਾਂ ਇੰਨਾ ਕੁਝ ਉਰਲੀਆਂ ਪਰਲੀਆਂ ਕਰਦੇ, ਮਾੜਾ ਮੋਟਾ ਆਪਾਂ ਇਧਰਲੇ ਪਾਸੇ ਵੀ ਜਾਈਏ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਹੈ ਪੰਜਾਬੀਆਂ ਨੂੰ ਕਿ ਇਹੋ ਜਿਹੀਆਂ ਫਿਲਮਾਂ ਬਣਦੀਆਂ ਨਹੀਂ, ਤੇ ਇਹੋ ਜਿਹੀਆਂ ਫਿਲਮਾਂ ਜੇਕਰ ਤੁਸੀਂ ਵੇਖੀਆਂ ਨਾ ਤਾਂ ਬਣਨੀਆਂ ਵੀ ਨਹੀਂ। ਆਪਾਂ ਤਾਂ ਰੌਲੇ ਇਸ ਗੱਲ ਦੇ ਵਿੱਚ ਪੈ ਜਾਂਦੇ, ਦਾੜ੍ਹੀ ਅਸਲੀ ਕਿਹਦੀ ਆ, ਨਕਲੀ ਕਿਹਦੀ ਆ, ਆ ਮੈਨੂੰ ਇਉਂ ਲੱਗਦਾ, ਆ ਮੈਨੂੰ ਇਉਂ ਲੱਗਦਾ। ਜੇ Tarsem Jassar ਦੇ ਦਾੜ੍ਹੀ ਅਸਲੀ ਨਾ ਹੁੰਦੀ ਤੇ ਫਿਲਮ ਦਾ ਵਿਸ਼ਾ ਵਧੀਆ ਹੋਵੇ ਤਾਂ ਮੈਂ 100 ਦੇ ਵਿੱਚੋਂ 100 ਅੰਕ ਤਾਂ ਵੀ ਦੇਵਾਂਗਾ, ਤੇ ਜੇਕਰ ਉਹਦੀ ਦਾੜ੍ਹੀ ਅਸਲੀ ਹੈ ਤੇ ਫਿਲਮ ਜਿਹੜੀ 1 ਮਈ ਨੂੰ ਰਿਲੀਜ਼ ਹੋਣੀ ਆ ਉਹਦੇ ਵਿੱਚ ਘੱਟ ਕੁਝ ਹੋਵੇ ਜਾਂ ਨਾ ਚੰਗੀ ਹੋਵੇ ਤੇ ਫਿਰ ਮੈਂ ਕਹੂੰਗਾ ਵੀ ਕੱਲੀ ਦਾੜ੍ਹੀ ਦੀ ਸਤਿਕਾਰ ਵੱਖਰਾ, ਪਰ ਫਿਲਮ ਦੇ ਉੱਤੇ ਜਿਹਨੇ ਪੈਸੇ ਲਾਉਣੇ ਇਹ ਗੱਲ ਵੱਖਰੀ ਆ। Tarsem Jassar ਤੋਂ ਸਾਨੂੰ ਇਸ ਗੱਲ ਦੀ ਆਸ ਆ ਕਿ ਇਹ ਫਿਲਮ ਚੰਗੀ ਹੋਊਗੀ। ਇਹਦੇ ਵਿੱਚ ਇੱਕ ਹੋਰ ਗੱਲ ਕਹੀ ਗਈ ਹੈ ਟ੍ਰੇਲਰ ਦੇ ਵਿੱਚ, ਪਤਾ ਕੀ ਕਿਹਾ? ਕਹਿੰਦੇ ਵੀ ਜਦੋਂ ਸਮੁੰਦਰ ਉੱਠਦਾ ਤੇ ਫਿਰ ਸੁਨਾਮੀ ਆਉਂਦੀ ਆ, ਤੇ ਜਦੋਂ ਪੰਜਾਬ ਉੱਠਦਾ ਉਦੋਂ ਇਨਕਲਾਬ ਆਉਂਦਾ। ਬੀਤੇ ਵੇਲੇ ਦੇ ਵਿੱਚ ਇਨਕਲਾਬ ਪੰਜਾਬ ਦੇ ਵਿੱਚ ਪੰਜਾਬੀ ਲਿਆਉਂਦੇ ਰਹੇ ਆ, ਪੰਜਾਬੋਂ ਬਾਹਰਲੇ ਪਾਸੇ ਵੀ ਜਾ ਕੇ ਇਨਕਲਾਬ ਆਉਂਦਾ ਰਿਹਾ, ਲਿਆਉਂਦੇ ਰਹੇ ਆ। ਪਰ ਅੱਜ ਦੇ ਸਮੇਂ ਦੇ ਵਿੱਚ ਗੁਸਤਾਖੀ ਲਈ ਮਾਫੀ, ਮੈਂ ਬਹੁਤਾ ਨੈਗੇਟਿਵ ਨਹੀਂਗਾ, ਪਰ ਜੋ ਦਿਸਦਾ ਉਹਨੂੰ ਮੈਂ ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਨਹੀਂ ਕਹਿ ਸਕਦਾ ਵੀ ਇਹਨੂੰ ਬੱਲੇ ਬੱਲੇ ਹੋਈ ਪਈ ਆ, ਸਿਰਾ ਲਾਇਆ ਪਿਆ। ਪੰਜਾਬੀ ਚੰਗੇ ਵੀ ਆ, ਪਰ ਪੰਜਾਬੀ ਆਰ ਲਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਆ। ਪੰਜਾਬੀਆਂ ਨੂੰ ਗਾਲਾਂ ਗੂਲਾਂ ਕੱਢਣ ਤੋਂ ਜੇਕਰ ਵਿਹਲ ਮਿਲ ਜਾਵੇ ਤਾਂ ਫਿਰ ਇਨਕਲਾਬ ਹੁਣ ਵੀ ਆ ਸਕਦੇ ਵੱਖ-ਵੱਖ ਮਸਲਿਆਂ ਦੇ ਉੱਤੇ। ਲਹਿਰਾਂ ਬਣਦੀਆਂ ਪਰ ਆਪੇ ਤੋੜ ਲੈਣਾ। ਪੰਜਾਬੀ ਡੱਡੂਆਂ ਦੀ ਪੰਸੇਰੀ ਵਰਗੇ ਬਣ ਗਏ, ਤੁਰਦੇ ਐ ਨੂੰ ਆ, ਜਾਂਦੇ ਇਉਂ ਨੂੰ ਆ, ਤੁਰਦੇ ਇੱਧਰ ਨੂੰ 1000 ਪਾਸੇ ਆ, 1000 ਜਾਣੇ, ਤੇ ਉਧਰਲੇ ਪਾਸੇ ਮੁੜਦੇ ਵੇਲੇ ਇਹ 8 ਗਰੁੱਪਾਂ ਦੇ ਵਿੱਚ ਹੁੰਦੇ ਆ। ਇਹ ਪੰਜਾਬੀਆਂ ਦੇ ਬਾਰੇ ਗੱਲਾਂ ਬਣੀਆਂ ਹੋਈਆਂ। ਪਰ ਜੇ ਕਿਤੇ ਕਾਮਾਗਾਟਾ ਮਾਰੂ ਜਹਾਜ਼ ਦੇ ਵਿੱਚ ਜਿਹੜੇ ਪੰਜਾਬੀ ਸਨ, ਜਿਹੜੇ ਕਿ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਵੀ ਸਨ, ਜਿਹੜੇ ਕਿ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨਸਲੀ ਵਿਤਕਰੇ ਦੇ ਖਿਲਾਫ ਵੀ ਸਨ, ਜੇਕਰ ਉਹ 376 ਦੇ ਵਿੱਚੋਂ 6 ਗਰੁੱਪ ਬਣਾ ਲੈਂਦੇ, ਫਿਰ ਅੱਜ ਵਾਲੀਆਂ ਫਿਲਮਾਂ ਨਹੀਂ ਸੀ ਬਣਨੀਆਂ, ਫਿਰ ਗੂਗਲ ਦੇ ਉੱਤੇ ਉਹਨਾਂ ਦੇ ਬਾਰੇ ਜ਼ਿਕਰਯੋਗ ਯੋਗਦਾਨ ਨਹੀਂ ਸੀ ਹੋਣਾ, ਫਿਰ ਇਹ ਨਹੀਂ ਗੱਲ ਹੋਣੀ ਸੀ ਕਿ ਇੱਕ ਸੀ ਬਾਬਾ ਗੁਰਦਿੱਤ ਸਿੰਘ, ਇੱਕ ਸੀ ਕਾਮਾਗਾਟਾ ਮਾਰੂ, ਇੱਕ ਸੀ ਭਾਈ ਮੇਵਾ ਸਿੰਘ ਲੋਪੋਕੇ, ਇੱਕ ਸੀ ਗੁਰੂ ਨਾਨਕ ਜਹਾਜ਼। ਗੁਰੂ ਨਾਨਕ ਜਹਾਜ਼ ਵਰਗੀਆਂ ਫਿਲਮਾਂ ਸੱਚੀ ਮੁੱਚੀ ਬਣਨੀਆਂ ਚਾਹੀਦੀਆਂ। ਗੁਰੂ ਨਾਨਕ ਜਹਾਜ਼ ਵਰਗੀਆਂ ਫਿਲਮਾਂ ਨੂੰ ਪਰਿਵਾਰਾਂ ਸਮੇਤ ਵੇਖਣਾ ਚਾਹੀਦਾ। ਮੈਂ ਇਹ ਗੱਲ ਪਹਿਲੇ ਪ੍ਰਭਾਵ ਦੇ ਤਹਿਤ ਕਹਿ ਰਿਹਾ, ਕਿਉਂਕਿ ਮੇਰੀ ਨਜ਼ਰ ਦੇ ਵਿੱਚ ਪਹਿਲਾ ਪ੍ਰਭਾਵ ਯਾਨੀ ਕਿ ਟ੍ਰੇਲਰ ਬਹੁਤ ਸ਼ਾਨਦਾਰ ਆ, ਬਹੁਤ ਕਮਾਲ ਦਾ। ਬਾਕੀ ਸਮਾਂ ਦੱਸੂਗਾ। 1 ਮਈ ਨੂੰ ਮੈਂ ਫਿਲਮ ਦੇਖ ਕੇ, ਤੇ ਤੁਸੀਂ ਵੀ ਦੇਖਿਓ, ਕਿਉਂਕਿ ਹੋ ਸਕਦਾ ਤੁਹਾਡੇ ਰਾਏ, ਤੁਹਾਡੇ ਪ੍ਰਭਾਵ ਹੋਰ ਹੋਣ। ਮੈਂ ਇਹ ਫਿਲਮ ਦੇਖੂੰਗਾ ਵੀ ਤੇ ਆਪਦੇ ਪੰਜਾਬੀ ਪਿਆਰਿਆਂ ਦੇ ਨਾਲ ਕੱਲੀ ਕੱਲੀ ਗੱਲ ਵੀ ਸਾਂਝੀ ਕਰੂੰਗਾ ਕਿ ਭਾਈ ਆਹ ਹੈ ਇਸ ਫਿਲਮ ਦੇ ਵਿੱਚ, ਆਹ ਫਿਲਮ ਦੇ ਵਿੱਚ ਕਿਉਂ ਹੈ ਤੇ ਆਹ ਫਿਲਮ ਦੇ ਵਿੱਚ ਕਿਵੇਂ ਹੈ। ਅਸੀਂ ਬੀਤੇ ਵੇਲੇ ਦੇ ਵਿੱਚ ਕੁਝ ਕੁ ਫਿਲਮਾਂ ਦੀ ਗੱਲ ਕੀਤੀ ਆ। ਮੈਂ ਫੇਰ ਇਹ ਗੱਲ ਕਹਿਣਾ, ਅਕਾਲ ਫਿਲਮ ਵੀ ਮਾੜੀ ਨਹੀਂ ਸੀ, ਉਹ ਵੀ ਵਧੀਆ ਸੀ। ਇਹ ਫਿਲਮ ਵੀ ਵਧੀਆ ਹੋਊਗੀ, ਮੈਨੂੰ ਇਸ ਗੱਲ ਦੀ ਆਸ ਆ। ਮੈਂ ਇਹ ਗੱਲ ਕਹਿਣਾ ਕਿ ਮਸਤਾਨੇ ਫਿਲਮ ਬਾਕਮਾਲ ਸੀ। ਦਿਲਜੀਤ ਦੀ ਇੱਕ 1984 ਦੇ ਨਾਲ ਸੰਬੰਧਿਤ ਫਿਲਮ ਆਈ ਸੀ, ਉਹ ਬਾਕਮਾਲ ਸੀ। ਕਈ ਫਿਲਮਾਂ ਬੀਤੇ ਵੇਲੇ ਦੇ ਵਿੱਚ ਚੰਗੀਆਂ ਐਸੀਆਂ ਬਣੀਆਂ ਜਿਨ੍ਹਾਂ ਦਾ ਜ਼ਿਕਰ ਕਰਨਾ ਬਣਦਾ, ਜਿਹੜੀਆਂ ਪੰਜਾਬੀ ਸਿਨੇਮੇ ਦਾ ਮਾਣ ਉੱਚਾ ਕਰ ਗਈਆਂ। ਜੇ ਅਸੀਂ ਗੁਰੂ ਨਾਨਕ ਜਹਾਜ਼ ਵਰਗੀਆਂ ਫਿਲਮਾਂ ਨੂੰ ਨਾ ਦੇਖਿਆ, ਮੈਨੂੰ ਪਤਾ ਨਹੀਂ ਵੀ ਭਾਈ ਪੰਜਾਬੀ ਕਿੰਨੇ ਜਾਣਗੇ, ਮੈਨੂੰ ਨਹੀਂ ਪਤਾ ਉਹਦੇ ਵਿੱਚ ਕਿੰਨੀ ਕੁ ਵਧੀਆ ਗੱਲ ਆ, ਮੈਨੂੰ ਇਹਦੇ ਬਾਰੇ ਗਿਆਨ ਨਹੀਂ, ਮੈਂ ਐਵੇਂ ਕਹਿ ਦਿਆਂ। ਪਰ ਜੇਕਰ ਇਹ ਫਿਲਮ ਚੰਗੀ ਹੋਈ ਤੇ ਜੇਕਰ ਇਹਨੂੰ ਨਾ ਦੇਖਿਆ, ਮਤਲਬ ਇਹ ਆ ਕਿ ਪੰਜਾਬੀ ਹਿੜ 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 ਬਸ ਇਹ ਫਿਲਮਾਂ ਦੇਖਣੀਆਂ ਚਾਹੁੰਦੇ ਆ। ਪੰਜਾਬੀ ਆ ਜਿਹੜੇ ਇਹਨਾਂ ਨੂੰ ਬਸ ਉਧਰੋਂ ਲੱਤ ਵੱਜੀ ਤੇ ਇਧਰੋਂ ਘਸੁੰਨ ਵੱਜਿਆ ਤੇ ਇਧਰਲੇ ਪਾਸੇ ਨੂੰ ਆਰ ਲਾਤੀ, ਇਧਰਲੇ ਪਾਸੇ ਨੂੰ ਚੁਟਕਲੇ ਸੁਣਾਤੇ। ਪੰਜਾਬੀਆਂ ਨੂੰ ਇਹਦਾ ਮਤਲਬ ਆ ਵੀ ਇਹ ਫਿਲਮਾਂ ਪਸੰਦ ਆ। ਪੰਜਾਬੀ ਫਿਲਮਾਂ ਗੰਡਾਸਿਆਂ ਵਾਲਾ ਮਸਲੇ ਦੇ ਵਿੱਚੋਂ ਨਿਕਲ ਕੇ, ਜੱਟਵਾਦ ਦੇ ਵਿੱਚੋਂ ਨਿਕਲ ਕੇ ਸੋਹਣੇ ਪ੍ਰਵਾਸ ਦੇ ਵਿਸ਼ੇ ਦੇ ਉੱਤੇ ਆਇਆ ਸੀ, ਜਿਹੜਾ ਕਿ ਹਰਭਜਨ ਮਾਨ ਨੇ ਲੈ ਕੇ ਆਂਦਾ। ਗੁਰਦਾਸ ਮਾਨ ਦਾ ਯੋਗਦਾਨ ਬਹੁਤ ਆ, ਗੁੱਗੂ ਗਿੱਲ ਤੇ ਯੋਗਰਾਜ ਸਿੰਘ ਦਾ ਯੋਗਦਾਨ ਬਹੁਤ ਆ। ਉਸ ਤੋਂ ਬਾਅਦ ਜਿੰਮੀ ਸ਼ੇਰਗਿੱਲ, ਦਲਜੀਤ, ਅਮਰਿੰਦਰ ਗਿੱਲ ਤੇ ਹੋਰ ਬਹੁਤ ਸਾਰੇ ਕਲਾਕਾਰ ਆਏ ਆ। ਗੁਰਪ੍ਰੀਤ ਘੁੱਗੀ ਤੇ ਬਹੁਤ ਸਾਰੇ ਹੋਰ ਕਲਾਕਾਰਾਂ ਨੇ ਸੋਹਣਾ ਯੋਗਦਾਨ ਪਾਇਆ। ਪਰ ਅੱਜ ਪੰਜਾਬੀ ਸਿਨੇਮਾ ਮੋੜ ਕੱਟਦਾ ਕੱਟਦਾ ਹਾਸੇ ਠੱਠੇ ਤੋਂ ਇਸ ਪਾਸੇ ਨੂੰ ਆ ਗਿਆ ਵੀ ਭਾਈ ਸਾਨੂੰ ਅਤੀਤ ਦੇ ਨਾਲ ਜੁੜੀਆਂ ਫਿਲਮਾਂ ਬਣਾਉਣੀਆਂ ਚਾਹੀਦੀਆਂ, ਸਾਨੂੰ ਆਪਣੇ ਇਤਿਹਾਸ ਦੇ ਪਾਤਰਾਂ ਦੀ ਗੱਲ ਕਰਨੀ ਚਾਹੀਦੀ ਆ। ਪੰਜਾਬੀ ਸਿਨੇਮੇ ਦੇ ਵਿੱਚ ਸਿੱਖ ਯੋਧਿਆਂ ਦਾ ਜ਼ਿਕਰ ਹੋਣਾ ਚਾਹੀਦਾ, ਪਰ ਸਾਨੂੰ ਇਹ ਗੱਲਾਂ ਮਾਫਕ ਆਉਣੀਆਂ ਚਾਹੀਦੀਆਂ ਤੇ ਪੰਜਾਬੀ ਸਿਨੇਮੇ ਨੂੰ ਅਸੀਂ ਰੋਲੀਏ ਨਾ। ਅਸੀਂ ਐਵੇਂ ਨਾ ਇੱਕ ਵਰਗ ਵੰਡ ਜੀ ਕਰਕੇ ਬਹਿ ਜਾਂਦੇ ਆ, ਆਹ ਤਾਂ ਇਦਾਂ ਹੈ, ਆਹ ਉਦਾਂ ਲੱਗਦਾ ਹੈ, ਮੈਨੂੰ ਜੋ ਲੱਗਦਾ ਇਹ ਮੁਕੰਮਲ ਸੰਸਾਰ ਨਹੀਂ ਆ। ਪੰਜਾਬੀਆਂ ਨੂੰ ਥੋੜੀ ਜਿਹੀ ਫਰਾਖ ਦਿਲੀ ਦਿਖਾਉਣੀ ਪਊਗੀ। ਜੇ ਅੱਜ ਸਾਊਥ ਦੇ ਸਿਨੇਮੇ ਨੂੰ ਪੰਜਾਬ ਦੇ ਲੋਕ ਦੇਖਦੇ ਆ ਤੇ ਘਰ ਘਰ ਦੇ ਵਿੱਚ ਅੱਲੂ ਅਰਜਨ ਦੀ ਗੱਲ ਚੱਲ ਪੈਂਦੀ ਆ, ਤਾਂ ਫਿਰ ਘਰ ਘਰ ਦੇ ਵਿੱਚ Tarsem Jassar ਦੀ ਗੱਲ ਵੀ ਹੋਣੀ ਚਾਹੀਦੀ ਆ। ਘਰ ਘਰ ਦੇ ਵਿੱਚ ਇੱਥੇ ਜੇਕਰ ਗਿੱਪੀ ਗਰੇਵਾਲ ਚੰਗੀਆਂ ਫਿਲਮਾਂ ਬਣਾਊਗਾ, ਵੱਖਰੇ ਵਿਸ਼ੇ ਤਹਿਤ ਬਣਾਊਗਾ, ਉਹਦੀ ਗੱਲ ਵੀ ਹੋਣੀ ਚਾਹੀਦੀ ਆ। ਜੇ ਅਮਰਿੰਦਰ ਗਿੱਲ ਵੱਖਰੇ ਵਿਸ਼ੇ ਦੀਆਂ ਬਣਾਵੇ ਤਾਂ ਉਹਦੀ ਗੱਲ ਹੋਣੀ ਚਾਹੀਦੀ ਆ। ਜੇ ਦਲਜੀਤ ਤੇ ਜਿੰਮੀ ਸ਼ੇਰਗਿੱਲ ਵੱਖਰੇ ਵਿਸ਼ੇ ਤੇ ਬਣਾਉਣ, ਉਹਦੀ ਗੱਲ ਹੋਣੀ ਚਾਹੀਦੀ ਆ। ਪਰ ਮੈਨੂੰ ਇਹ ਟ੍ਰੇਲਰ ਸੱਚੀ ਮੁੱਚੀ ਬਹੁਤ ਸੋਹਣਾ ਲੱਗਿਆ। ਗੁਰੂ ਨਾਨਕ ਜਹਾਜ਼ ਫਿਲਮ ਦਾ ਟ੍ਰੇਲਰ ਬਾਕਮਾਲ ਆ। ਨਹੀਂ ਯਕੀਨ ਤੁਸੀਂ ਆਪ ਜਾ ਕੇ YouTube ਦੇ ਉੱਤੇ ਗੁਰੂ ਨਾਨਕ ਜਹਾਜ਼ ਮੂਵੀ ਟ੍ਰੇਲਰ ਇਹ ਜਾ ਕੇ ਭਰ ਕੇ ਦੇਖ ਸਕਦੇ ਹੋ ਤੇ ਆਪਦੇ ਪ੍ਰਭਾਵ ਦੱਸ ਸਕਦੇ ਹੋ। ਮੇਰੀ ਵੀਡੀਓ ਦੇ ਥੱਲੇ ਵੀ ਦੱਸ ਸਕਦੇ ਹੋ ਵੀ ਭਾਈ ਇਹ ਤਾਂ ਬਹੁਤ ਸੋਹਣੀ ਗੱਲ ਕਹੀ ਆ, ਇਹ ਗੱਲ ਐਵੇਂ ਹੀ ਆ, ਤੁਹਾਨੂੰ ਟ੍ਰੇਲਰ ਬਿਲਕੁਲ ਨਹੀਂ ਚੰਗਾ ਲੱਗਾ। 1 ਮਈ ਨੂੰ ਫਿਲਮ ਆਉਣੀ ਆ, ਤੁਸੀਂ ਪਰਿਵਾਰਾਂ ਸਮੇਤ ਦੇਖ ਕੇ ਆਇਓ। ਮੈਂ ਇਹਦਾ ਰਿਵਿਊ ਕਰੂੰਗਾ, ਤੁਸੀਂ ਵੀ ਰਿਵਿਊ ਕਰਿਓ। ਇਹ ਜ਼ਰੂਰੀ ਨਹੀਂ ਕਿ ਮੇਰੇ ਉੱਤੇ ਯਕੀਨ ਕਰਨਾ ਹੀ ਕਰਨਾ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਵੀ ਜੇਕਰ ਤੁਹਾਨੂੰ ਕਿਸੇ ਦੇ ਉੱਤੇ ਸ਼ੱਕ ਆ ਵੀ ਭਾਈ ਇਹ ਤਾਂ ਗੱਲ ਐਵੇਂ ਹੀ ਕਹਿਤੀ, ਤੇ ਜੇਕਰ ਉਸ ਸ਼ੱਕ ਦੀ ਨਿਵਰਤੀ 250 ਰੁਪਈਆ ਲਾ ਕੇ ਨਿਕਲਦੀ ਆ ਤੇ ਇਹਦੇ ਨਾਲੋਂ ਸਸਤਾ ਦੁਨੀਆ ਦੇ ਉੱਤੇ ਕੁਝ ਵੀ ਨਹੀਂ ਆ। 250 ਰੁਪਈਏ ਦੇ ਵਿੱਚ ਜੇਕਰ ਤੁਹਾਡੀ ਸ਼ੰਕਾ ਨਿਵਰਤੀ ਹੁੰਦੀ ਆ, ਇਸ ਤੋਂ ਸਸਤਾ ਕੁਝ ਵੀ ਨਹੀਂ ਆ ਇਸ ਪੰਜਾਬ ਦੇ ਵਿੱਚ। ਸੋ Tarsem Jassar, ਮੈਂ ਫੇਰ ਉਸ ਗੱਲ ਤੇ ਆਉਣਾ ਕਿਉਂਕਿ ਇਹ ਗੱਲ ਕਈਆਂ ਨੂੰ ਚੁਭਣੀ ਆ। Tarsem Jassar ਦੀ ਸੋਸ਼ਲ ਮੀਡੀਆ ਤੇ ਚਰਚਾ ਅਸੀਂ ਦੇਖ ਰਹੇ ਹਾਂ ਕਿ ਉਹਨੇ ਦਾੜ੍ਹੀ ਵਧਾਈ ਆ। ਬਹੁਤ ਵਧੀਆ ਗੱਲ ਆ, ਅਸੀਂ ਕੇਸਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਦਾੜ੍ਹੀ ਵਧਾਈ ਆ, ਇਹ ਇੱਕ ਵੱਖਰੀ ਗੱਲ ਆ। ਫਿਲਮ ਸੋਹਣੀ ਹੋਵੇ, ਇਹ ਇੱਕ ਵੱਖਰੀ ਗੱਲ ਆ। ਉਹਦਾ ਪਹਿਲਾ ਪ੍ਰਭਾਵ ਬਹੁਤ ਸੋਹਣਾ, ਪਰ ਮੈਨੂੰ ਆਸ ਆ ਇਸ ਗੱਲ ਦੀ ਕਿਉਂਕਿ Tarsem Jassar ਇੱਕ ਸੰਜੀਦਾ ਬੰਦਾ, ਉਹ ਗੰਭੀਰ ਬੰਦਾ, ਉਹ ਕੋਈ ਉਰਲੀਆਂ ਪਰਲੀਆਂ ਛੱਡਣ ਵਾਲਾ, ਮਹਿਫਲਾਂ ਦੇ ਵਿੱਚ ਠੋਲੇ ਛੱਡਣ ਵਾਲਾ, ਆਰ ਲਾਉਣ ਵਾਲਾ, ਭਸੂੜੀਆਂ ਪਾਉਣ ਵਾਲਾ ਬੰਦਾ ਨਹੀਂ ਆ। ਮੈਨੂੰ ਆਸ ਆ ਵੀ Tarsem Jassar ਦੀ ਇਹ ਫਿਲਮ ਆ ਜਿਹੜੀ ਇਹ ਚੰਗੀ ਹੋਊਗੀ। 1 ਮਈ ਨੂੰ ਮੈਂ ਜਾਊਂਗਾ, ਤੁਸੀਂ ਵੀ ਜਾਇਓ, ਟ੍ਰੇਲਰ ਜ਼ਰੂਰ ਦੇਖ ਲਿਓ। ਮੈਨੂੰ ਇਸ ਫਿਲਮ ਦੀ ਉਡੀਕ ਆ, ਤੁਹਾਨੂੰ ਸ਼ਾਇਦ ਇਸ ਫਿਲਮ ਦੀ ਉਡੀਕ ਹੋਊਗੀ। ਮੈਂ ਥੱਲੇ ਕਮੈਂਟ ਵੇਖਦਾ, ਮੈਨੂੰ ਤਾਂ ਲੱਗਦਾ ਤੁਹਾਨੂੰ ਵੀ ਉਡੀਕ ਆ। ਪਰ ਮੈਂ ਫਿਰ ਬੇਨਤੀ ਕਰਦਾ, ਪੰਜਾਬ ਦੇ ਵਿੱਚ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਹਰੀ ਸਿੰਘ ਨਲੂਆ ਤੇ ਵੀ ਫਿਲਮ ਬਣਨੀ ਚਾਹੀਦੀ ਆ। ਪਿਛਲੇ ਦਿਨੀ ਮੈਂ ਇੱਕ ਵੀਡੀਓ ਦੇਖੀ, ਆਏ ਸੀਗੇ ਅਕਸ਼ੇ ਕੁਮਾਰ ਹੋਰੀ ਆ ਕੇਸਰੀ ਚੈਪਟਰ 2 ਦਾ ਪ੍ਰਚਾਰ ਕਰਨ ਦੇ ਲਈ ਅੰਮ੍ਰਿਤਸਰ ਦੇ ਵਿੱਚ। ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ, ਹਰੀ ਸਿੰਘ ਨਲੂਆ ਕੇ ਬਾਰੇ ਮੇਂ ਫਿਲਮ ਕਰੋਗੇ? ਉਹਨੇ ਅੱਗੋਂ ਇਹ ਗੱਲ ਕਹੀ ਕਿ ਮੁਝੇ ਅੱਛੀ ਕਹਾਣੀ ਮਿਲੀ ਤਾਂ ਮੈਂ ਜ਼ਰੂਰ ਕਰੂੰਗਾ। ਥੱਲੇ ਲੋਕਾਂ ਨੇ ਟਿੱਪਣੀਆਂ ਕੀਤੀਆਂ, ਲੈ ਹੁਣ ਘੋਨੇ ਮੋਨੇ ਹਰੀ ਸਿੰਘ ਨਲੂਆ ਬਣਨਗੇ, ਹੁਣ ਇਹ ਨਕਲੀ ਦਾੜੀਆਂ ਲਾ ਕੇ ਬਣਨਗੇ। ਇਸ ਗੱਲ ਤੋਂ ਉੱਤੇ ਉੱਠੀਏ, ਕਲਾਕਾਰ ਨੂੰ ਕਲਾਕਾਰ ਰਹਿਣ ਦਈਏ। ਇਹਦਾ ਮਤਲਬ ਇਹ ਆ ਵੀ ਜਿਵੇਂ ਪੰਜਾਬੀਆਂ ਦੀ ਰਾਏ ਬਣਦੀ ਆ ਨਾ, ਵੀ ਜੇ ਕਿਸੇ ਨੇ ਅਪਾਹਜ ਦਾ ਰੋਲ ਕਰਨਾ ਹੋਵੇ ਪਹਿਲਾਂ ਪੱਟ ਤੁੜਾ ਕੇ ਆਵੇ, ਜੇ ਕਿਸੇ ਨੇ ਹਿਜੜੇ ਦਾ ਰੋਲ ਕਰਨਾ ਪਹਿਲਾਂ ਮਹੰਤ ਬਣ ਕੇ ਆਵੇ। ਇਹਦਾ ਮਤਲਬ ਇਹ ਆ, ਆਜੋ ਆਪਾਂ ਕਲਾਕਾਰਾਂ ਦੇ ਚੰਗੇ ਕੰਮ ਦੀ ਐਪਰੀਸ਼ੀਏਟ ਕਰੀਏ, ਉਹਦੀ ਪ੍ਰਸ਼ੰਸਾ ਕਰੀਏ, ਫਿਰ ਆਖਦਿਲੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਗਲਤ ਨੂੰ ਗਲਤ ਕਹੀਏ। Tarsem Jassar ਦਾ ਮੈਨੂੰ ਟ੍ਰੇਲਰ ਬਹੁਤ ਚੰਗਾ ਲੱਗਾ, ਤੁਸੀਂ ਵੀ ਦੇਖਿਓ। ਤੇ 1 ਮਈ ਨੂੰ ਫਿਲਮ ਰਿਲੀਜ਼ ਹੋਣੀ ਆ, ਉਹ ਵੇਖ ਕੇ ਮੈਂ ਦੱਸੂਗਾ ਕਿ ਭਾਈ ਕਿਵੇਂ ਜੇ ਲੱਗੀ ਆ।